ਬਠਿੰਡਾ ਦੇ ਅੰਦਰ ਸ਼ੌਕਤ ਅਹਿਮਦ ਪਰੇ ਵੱਲੋਂ ਬਠਿੰਡਾ ਦਾ ਦੁਬਾਰਾ ਤੋਂ ਡਿਪਟੀ ਕਮਿਸ਼ਨਰ ਦਾ ਅਹੁਦਾ ਸੰਭਾਲਿਆ ਗਿਆ। ਅੱਜ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਅਪ- ਅ- ਇੱਥੇ ਆਪਣਾ ਉਹਨਾਂ ਵੱਲੋਂ ਪਹੁੰਚਣ ਤੇ ਜਿੱਥੇ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ, ਉੱਥੇ ਸੀਨੀਅਰ ਅਧਿਕਾਰੀਆਂ ਅਤੇ ਸ਼ਹਿਰ ਦੇ ਮੋਹਤਬਰ ਬੰਦਿਆਂ ਵੱਲੋਂ ਉਹਨਾਂ ਦਾ ਅਮ, ਆਪਣਾ ਬੁੱਕੇ ਦੇ ਕੇ ਉਹਨਾਂ ਦਾ ਆਪਣਾ ਸਵਾਗਤ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਸ਼ੌਕਤ ਅਹਿਮਦ ਪਰੇ ਪਹਿਲਾਂ ਵੀ ਪੌਣੇ ਦੋ ਸਾਲ ਬਠਿੰਡਾ ਦੇ ਅੰਦਰ ਆਪਣੀ ਸੇਵਾ ਨਿਭਾ ਚੁੱਕੇ ਹਨ ਤੇ ਹਰ ਇੱਕ ਸ਼ਹਿਰ ਵਾਸੀ ਉਹਨਾਂ ਦੀ ਸ਼ਿੱਦਤ ਦੇ ਨਾਲ ਉਡੀਕ ਕਰ ਰਿਹਾ ਸੀ। ਤੇ ਅੱਜ ਜਦੋਂ ਬਠਿੰਡਾ ਪਹੁੰਚੇ ਤਾਂ ਜਿੱਥੇ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਅ, ਆਪਣਾ ਬੁੱਕੇ ਦੇ ਕੇ ਸਵਾਗਤ ਕੀਤਾ ਗਿਆ, ਉੱਥੇ ਸੀਨੀਅਰ ਅਧਿਕਾਰੀਆਂ ਵੱਲੋਂ ਵੀ ਉਹਨਾਂ ਦਾ ਬੁੱਕੇ ਦੇ ਆਪਣਾ ਅ, ਉਹਨਾਂ ਨੂੰ ਬੁੱਕੇ ਦੇ ਕੇ ਸਵਾਗਤ ਕੀਤਾ ਗਿਆ। ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਦੱਸ ਦਈਏ ਕਿ ਇਹ ਇਸ ਤੋਂ ਪਹਿਲਾਂ ਪਟਿਆਲਾ ਵਿਖੇ ਤੈਨਾਤ ਸਨ ਅਤੇ ਹੁਣ ਇਹਨਾਂ ਦੀ ਜੋ ਆਪਾਂ ਅਮ, ਆਪਣਾ ਬਠਿੰਡਾ ਵਿਖੇ ਬਦਲੀ ਹੋਈ ਹੈ ਤੇ ਦੁਬਾਰਾ ਤੋਂ ਇਹ ਬਠਿੰਡਾ ਵਿਖੇ ਅੱਜ ਇਹਨਾਂ ਵੱਲੋਂ ਜੁਆਇਨ ਕੀਤਾ ਗਿਆ। ਇਹਨਾਂ ਨੂੰ ਸ਼ਹਿਰ ਵਾਸੀਆਂ ਵੱਲੋਂ ਆਪਣਾ ਬੁੱਕੇ ਦੇ ਕੇ ਇਹਨਾਂ ਦਾ ਆਪਣਾ ਇਹ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਸਵਾਗਤ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਪਹੁੰਚੇ, ਉੱਥੇ ਸੀਨੀਅਰ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਹੋਏ ਤੇ ਇਸ ਤੋਂ ਪਹਿਲਾਂ ਵੀ ਇਹ ਆਪਣੀਆਂ ਵਧੀਆ ਸੇਵਾਵਾਂ ਬਠਿੰਡਾ ਦੇ ਅੰਦਰ ਦੇ ਚੁੱਕੇ ਹਨ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਬੁੱਕੇ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਤੇ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਜਾ ਰਹੀ ਹੈ। ਇਸ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸ਼ੌਕਤ ਅਹਿਮਦ ਪਰੇ ਡਿਪਟੀ ਕਮਿਸ਼ਨਰ ਨੇ ਅੱਜ ਆਪਣਾ ਅਹੁਦਾ ਆਪਣਾ ਬਠਿੰਡਾ ਵਿਖੇ ਸੰਭਾਲ ਲਿਆ ਹੈ ਅਤੇ ਜਸਪ੍ਰੀਤ ਸਿੰਘ ਦੀ ਇੱਥੋਂ ਬਦਲੀ ਹੋ ਗਈ ਹੈ ਤੇ ਇਹ ਇਸ ਤੋਂ ਪਹਿਲਾਂ ਪਟਿਆਲਾ ਵਿਖੇ ਤੈਨਾਤ ਸਨ। ਅਤੇ ਹੁਣ ਇਹਨਾਂ ਨੇ ਆਪਣਾ ਉਹਨਾਂ ਨੇ ਬੋਲਦਿਆਂ ਕਿਹਾ ਕਿ ਲੋਕ ਮੇਰੀ ਇਸ ਤੋਂ ਪਹਿਲਾਂ ਦੀ ਜਿਹੜੀ ਅਮ, ਆਪਣਾ ਡਿਊਟੀ ਸੀ ਉਹ ਦੇਖ ਚੁੱਕੇ ਹਨ ਅਤੇ ਹੁਣ ਵੀ ਉਹ ਵਧੀਆ ਲੋਕਾਂ ਦੀ ਸੇਵਾ ਕਰਨਗੇ, ਵਧੀਆ ਆਪਣੀ ਡਿਊਟੀ ਉਹ ਤਨਦੇਹੀ ਦੇ ਨਾਲ ਨਿਭਾਉਣਗੇ ਅਤੇ ਵਧੀਆ ਪ੍ਰਸ਼ਾਸਨ ਲੋਕਾਂ ਨੂੰ ਦੇਣਗੇ।
ਬਠਿੰਡਾ ਦੇ ਵਿੱਚ ਦੁਬਾਰਾ ਤੁਹਾਡੀ ਐਂਟਰੀ ਹੋਈ ਹੈ, ਕਿਸ ਤਰ੍ਹਾਂ ਦਾ ਰਹੇਗਾ ਹੁਣ ਇਸ ਤੋਂ ਅਗਲਾ?
ਕਿ ਮੈਂ ਅ, ਸਾਰੇ ਬਠਿੰਡਾ ਵਾਸੀਆਂ ਨੂੰ ਜਿਹੜਾ ਇੱਕ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਕਹਿਣਾ ਚਾਹਾਂਗਾ। ਤੇ ਇੱਥੇ ਮੈਂ ਪਹਿਲਾਂ ਵੀ ਆਲਮੋਸਟ ਪੌਣੇ ਦੋ ਸਾਲ ਜਿਹੜਾ ਹੈਗਾ ਮੈਂ ਰਿਹਾ ਅ, ਬਠਿੰਡਾ ਵਾਸੀਆਂ ਦੇ ਕੋਲ, ਤੇ ਮੈਨੂੰ ਲੱਗਦਾ ਸਾਰੇ ਜਾਣਕਾਰ ਹੈਗੀ ਹੈ ਪਹਿਲੇ ਕਿ ਮੈਂ ਕਿਸ ਤਰੀਕੇ ਦਾ ਕੰਮ ਕਰਦਾ ਤੇ ਕਿਵੇਂ ਆ ਪਬਲਿਕ ਦੇ ਨਾਲ ਮੇਰੀ ਡੀਲਿੰਗ ਹੈਗੀ ਹੈ। ਤੇ ਆਪਾਂ ਕੋਸ਼ਿਸ਼ ਕਰਾਂਗੇ ਹੁਣ ਹੋਰ ਵੀ ਇੰਪਰੂਵ ਕਰੀਏ। ਫੋਕਸ ਇਸੀ ਤੇ ਰਹਿੰਦਾ ਹੈ ਕਿ ਆਪਾਂ ਜਿਹੜੇ ਪਬਲਿਕ ਦੇ ਗ੍ਰੀਵੈਂਸਸ ਹੁੰਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਅ, ਆਪਾਂ ਸੋਲਵ ਕਰੀਏ। ਤੇ ਫਿਰ ਸਰਵਿਸ ਡਿਲੀਵਰੀ ਹੈ, ਜਿਹੜੇ ਆਪਣੇ ਲੋਕੀ ਹੁੰਦੇ ਆ ਰੂਟੀਨ ਵਿੱਚ ਦਫ਼ਤਰਾਂ ਦੇ ਚੱਕਰ ਲੱਗਦੇ ਨੇ, ਤੇ ਉਹ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਘੱਟ ਚੱਕਰ ਲੱਗਣ ਤੇ ਜਲਦੀ ਉਹਨਾਂ ਦੇ ਮਸਲੇ ਜਿਹੜੇ ਹੈਗੇ ਹੱਲ ਹੋਣ। ਫਿਰ ਡਿਵੈਲਪਮੈਂਟ ਦੇ ਕਈ ਸਾਰੇ ਪ੍ਰੋਜੈਕਟ ਸੀਗੇ ਜਿਹੜਾ ਆਪਾਂ ਪਹਿਲਾਂ ਵੀ ਉਹਨੂੰ ਰਿਵਿਊ ਕਰ ਰਹੇ ਸੀਗੇ, ਤੇ ਹੁਣ ਵੀ ਉਹਦੀ ਜਿਹੜੀ ਹੈਗੀ ਹੈ ਪ੍ਰਾਇਓਰਿਟੀ ਹੈ। ਕੁਝ ਲੌਂਗ ਪੈਂਡਿੰਗ ਇਸ਼ੂਜ਼ ਹੈਗੇ ਆ ਬਠਿੰਡਾ ਦੇ, ਉਹ ਵੀ ਮੇਰੀ ਨੋਟਿਸ ਵਿੱਚ ਹੈਗਾ ਪਹਿਲਾਂ ਤੋਂ, ਕਿਉਂਕਿ ਉਹਨਾਂ ਨੂੰ ਮੈਂ ਫੋਲੋ ਵੀ ਕਰ ਰਿਹਾ ਸੀ। ਤੇ ਮੈਂ ਉਮੀਦ ਕਰਾਂਗਾ ਕਿ ਪਬਲਿਕ ਜਿਹੜੀ ਪਹਿਲਾਂ ਮੇਰੇ ਕੋਲ ਆਉਂਦੀ ਸੀਗੀ, ਹੁਣ ਵੀ ਆਉਂਦੇ ਰਹਿਣਗੇ, ਆਪਣੇ ਇਸ਼ੂਜ਼ ਲੈ ਕੇ ਆਉਣਗੇ, ਆਪਣੇ ਸੁਜੈਸ਼ਨਸ ਲੈ ਕੇ ਆਉਣਗੇ, ਕਿਵੇਂ ਉਹ ਆਪਣੇ ਸ਼ਹਿਰ ਨੂੰ, ਆਪਣੇ ਜ਼ਿਲ੍ਹੇ ਨੂੰ ਬਿਹਤਰ ਕਰਨਾ ਚਾਹੁੰਦੇ ਨੇ।
ਤੇ ਉਮੀਦ ਇਹੀ ਕਰਾਂਗਾ ਕਿ ਆਪਾਂ ਐਜ਼ ਅ ਟੀਮ ਪਹਿਲਾਂ ਵੀ ਕੰਮ ਕੀਤਾ ਹੋਇਆ ਤਾਂ ਹੁਣ ਅੱਗੇ ਵੀ ਪਬਲਿਕ ਦੇ ਨਾਲ ਮਿਲ ਕੇ ਜਿਹੜੇ ਕਿ ਉਹ ਇਸ਼ੂਜ਼ ਰਿਜ਼ੋਲਵ ਕਰਾਂਗੇ।
ਸਰ, ਝੋਨੇ ਦੀ ਫੇਰ ਸੀਜ਼ਨ ਆ ਰਿਹਾ, ਪਰਾਲੀ ਦਾ ਪਿਛਲੀ ਵਾਰ ਵੀ ਤੁਸੀਂ ਬਹੁਤ ਵੱਡੇ ਪੱਧਰ ਦੇ ਉੱਪਰ ਤੁਹਾਨੂੰ ਮਿਹਨਤ ਕਰਨੀ ਪਈ, ਇਸ ਵਾਰ ਫੇਰ ਡਬਲ ਮਿਹਨਤ ਕਰਨੀ।
ਦੇਖੋ, ਮੈਂ ਅ, ਪਹਿਲਾਂ ਵੀ ਕਿਹਾ ਹੈਗਾ ਕਿ ਝੋਨੇ ਦਾ ਜਿਹੜਾ ਪਰਾਲੀ ਦਾ ਜਿਹੜਾ ਇਸ਼ੂ ਹੈ, ਇਹ ਇੱਕ ਦਿਨ ਵਿੱਚ ਖਤਮ ਹੋਣ ਵਾਲਾ ਨਹੀਂ ਹੈ। ਪਰ ਆਪਾਂ ਜੇ ਅ, ਕੋ- ਅ, ਪਹਿਲਾਂ ਵਾਲਾ ਦੇਖੀਏ ਕਿ ਜਦੋਂ ਮੈਂ ਇੱਥੇ ਆਇਆ ਸੀਗਾ ਅ, ਦੋ ਹਜ਼ਾਰ ਬਾਈ ਵਿੱਚ, ਉਸ ਤੋਂ ਪਹਿਲਾਂ ਆਪਾਂ ਸਾਲ ਉਸ ਤੇ ਇੱਕ ਸਾਲ ਪਹਿਲਾਂ ਕੋਈ ਵੀ ਗੱਠੇ ਨਹੀਂ ਬਣੇ ਸੀਗੇ। ਜਿਸ ਸਾਲ ਮੈਂ ਆਇਆ, ਉਸ ਸਾਲ ਆਪਾਂ ਸਵਾ ਲੱਖ ਐਮਟੀ ਜਿਹੜਾ ਹੈਗਾ ਉਹ ਗੱਠੇ ਬਣਾਏ। ਪਿਛਲੇ ਸਾਲ ਆਪਾਂ ਲਗਭਗ ਪੰਜ ਲੱਖ ਐਮਟੀ ਦੇ ਗੱਠੇ ਬਣਾਏ। ਤੇ ਹੁਣ ਦੇਖੋ, ਇੰਪਰੂਵਮੈਂਟ ਤਾਂ ਬਿਲਕੁਲ ਹੋਈ ਹੈ, ਇਹ ਆਪਾਂ ਇਹ ਨਹੀਂ ਕਹਿ ਸਕਦੇ। ਦੇਖੋ, ਕਾ- ਕਿਤੇ ਕੁਝ ਵੀ ਨਹੀਂ ਸੀਗਾ, ਕਿਤੇ ਆਲਮੋਸਟ ਅੱਧਾ ਜਿਹੜਾ ਪਰਾਲੀ ਹੈ ਉਹਨੂੰ ਆਪਾਂ ਗੱਠੇ ਬਣਾ ਲਈਏ ਤੇ ਸਮਾਂ ਜ਼ਰੂਰ ਲੱਗਦਾ ਹੈ। ਮੈਨੂੰ ਲੱਗਦਾ ਹੈ ਕਿ ਇਸ ਵਾਰ ਜਿਹੜੀ ਹੈਗੀ ਮਸ਼ੀਨਰੀ ਹੋਰ ਵੀ ਬੇਲਰਸ ਜਿਹੜੇ ਹੈਗੇ ਆਏ ਹੋਣਗੇ, ਇਸ ਵਾਰ ਹੋਰ ਸੁਧਾਰ ਹੋਵੇਗਾ। ਪਰ ਫਿਰ ਵੀ ਮੈਂ ਅ, ਸਾਰੇ ਕਿਸਾਨਾਂ ਨੂੰ ਜਿਹੜਾ ਹੈਗਾ ਉਹੀ ਬੇਨਤੀ ਕਰਨਾ ਚਾਹਾਂਗਾ ਕਿ ਮਸ਼ੀਨਰੀ ਸਾਡੇ ਕੋਲ ਅਵੇਲੇਬਲ ਹੈਗੀ ਹੈ, ਸੁਪਰ ਸੀਡਰਸ ਹੈ, ਬੇਲਰਸ ਹੈ, ਤੇ ਇਸ ਵਾਰ ਆਪਾਂ ਕੋਸ਼ਿਸ਼ ਇਹ ਕਰੀਏ ਕਿ ਬਠਿੰਡਾ ਜਿਵੇਂ ਪਹਿਲਾਂ ਬਦਨਾਮ ਹੋਇਆ ਸੀ ਕਿ ਜੀ ਅ, ਉਹ ਥੋੜਾ ਜਿਹਾ ਤੁਹਾਡਾ ਵੀ ਸੀਗਾ ਕਿ ਅ, ਸਾਰੇ ਆਲਮੋਸਟ ਜਿਹੜਾ ਹੈਗਾ ਫੋਟੋ ਵੀ ਬਠਿੰਡੇ ਤੋਂ ਹੀ ਲਾਣੇ ਅ, ਲਾਉਣੇ ਆ, ਪਰ ਅ, ਆਪਾਂ ਇਸ ਵਾਰ ਪਿਛਲੇ ਸਾਲ ਜਿਹੜਾ ਹੈਗਾ ਪੰਜਾਹ ਪਰਸੈਂਟ ਕੱਟ ਕੀਤਾ ਸੀ, ਇਸ ਵਾਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਅ, ਬਿਲਕੁਲ ਪਰਾਲੀ ਨੂੰ ਅੱਗ ਨਾ ਲੱਗੇ।
ਸਰ, ਇੱਕ ਨਗਰ ਨਿਗਮ ਨੂੰ ਲੈ ਕੇ ਜਿਹੜੀ ਕਮਿਸ਼ਨਰ ਦੀ ਇੱਕ ਜ਼ਿੰਮੇਵਾਰੀ ਵੀ ਅਹ,
ਸਾਡੇ ਕੋਲ।
ਦੇਖੋ, ਇਹ ਹਾਲ ਦੀ ਘੜੀ ਹੈਗੀ ਹੈ। ਹੁਣ ਮੈਂ ਐਕਸਪੈਕਟ ਕਰਦਾ ਕਿਉਂਕਿ ਕਮਿਸ਼ਨਰ ਦਾ ਕੰਮ ਵੀ ਇੱਕ ਬੜਾ ਮਹੱਤਵਪੂਰਨ ਕੰਮ ਹੈ, ਸ਼ਹਿਰ ਦਾ ਬੜੀ ਜ਼ਿੰਮੇਵਾਰੀ ਹੁੰਦੀ ਹੈ, ਅ, ਤੇ ਮੈਂ ਉਮੀਦ ਕਰਦਾ ਕਿ ਸਰਕਾਰ ਜਿਹੜੀ ਹੈ ਜਲਦੀ ਹੈ ਉੱਥੇ ਅ, ਕਿਸੇ ਨਾ ਕਿਸੇ ਨੂੰ ਕਮਿਸ਼ਨਰ ਦਾ ਚਾਰਜ ਜਿਹੜਾ ਹੈਗਾ ਉਹ ਦੇ ਦੇਵੇਗੀ। ਪਰ ਜਦ ਤੱਕ ਨਹੀਂ ਹੈ ਤਦ ਤੱਕ ਮੈਂ ਪਹਿਲਾਂ ਵੀ ਇੱਕ ਦੋ ਤਿੰਨ ਮਹੀਨੇ ਜਿਹੜਾ ਹੈਗਾ ਚਾਰਜ ਸੰਭਾਲਿਆ ਹੈ, ਤੇ ਜੇ ਸਰਕਾਰ ਅ, ਇਸ ਤਰੀਕੇ ਦਾ ਕੋਈ ਅ, ਆਦੇਸ਼ ਦਿੰਦੀ ਹੈ ਜਾਂ ਫਿਰ ਜਲਦੀ, ਮੈਂ ਉਮੀਦ ਹੀ ਕਰਾਂਗਾ ਕਿ ਜਲਦੀ ਲੱਗ ਜਾਵੇ। ਜਦ ਤੱਕ ਨਹੀਂ ਲੱਗਦਾ ਤਦ ਤੱਕ ਓਬਵੀਅਸਲੀ ਮੈਂ ਅ, ਉਹਦੇ ਕੰਮ ਦਾ ਜਿਹੜਾ ਹੈਗਾ ਉਹ ਦੇਖ
ਸਰ, ਜਿਵੇਂ ਤੁਹਾਡੀ ਬਦਲੀ ਹੋਈ ਤਾਂ ਪਹਿਲਾਂ ਲੋਕ ਬਠਿੰਡਾ ਤੁਹਾਨੂੰ ਮਿਸ ਕਰਦੇ ਸੀ, ਪਿੱਛੋਂ ਹੁਣ ਆ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਿਸ ਤਰ੍ਹਾਂ ਦਾ ਬਠਿੰਡਾ ਲੋਕਾਂ ਤੋਂ ਰਿਹਾ ਤੁਹਾਡਾ ਪਹਿਲਾਂ?
ਦੇਖੀਏ, ਮੈਂ ਅ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਬਠਿੰਡਾ ਦੇ ਜਿਹੜੇ ਲੋਕ ਹੈ ਬੜੇ ਅ, ਪਿਆਰ ਦੇਣ ਵਾਲੇ ਹੈ ਤੇ ਬਹੁਤ ਯਾਦ ਵੀ ਕਰਦੇ ਹੈ। ਜੇ ਆ- ਆਪਾਂ ਕਿਸੇ ਨੂੰ ਵੀ ਥੋੜਾ ਜਿਹਾ ਵੀ ਉਹਨਾਂ ਦੇ ਵਾਸਤੇ ਕੰਮ ਕਰੀਏ ਤਾਂ ਕਾਫੀ ਯਾਦ ਰੱਖਦੇ ਹੈ। ਅ, ਮੈਂ ਜਦੋਂ ਉੱਥੇ ਵੀ ਸੀਗਾ ਤਾਂ ਮੈਨੂੰ ਲੱਗਦਾ ਕਿ ਡੇਲੀ ਮੈਨੂੰ ਇੱਥੇ ਦੇ ਵੀ ਘੱਟੋ ਘੱਟ ਚਾਰ ਪੰਜ ਫੋਨ ਆਲਮੋਸਟ ਹਰ ਦਿਨ ਆਉਂਦੇ ਸੀਗੇ। ਅ, ਤਾਂ ਮੈਂ ਅ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹਾਂਗਾ ਕਿ ਅ, ਉਹ ਜਿਹੜਾ ਹੈਗਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗੇ। ਜਿਹੜਾ ਹੀ ਉਹਨਾਂ ਦੀ ਅ, ਅਪੇਕਸ਼ਾ ਹੈ, ਜਿਹੜਾ ਉਹ ਚਾਹੁੰਦੀ ਹੈ ਕਿ ਉਹਨਾਂ ਨੂੰ ਚੰਗਾ ਪ੍ਰਸ਼ਾਸਨ ਮਿਲੇ, ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਸਰਕਾਰ ਦੀ, ਸੀਐਮ ਸਾਹਿਬ ਦੀ ਜਿਹੜੀ ਹੈਗੀ ਹੈ ਡਾਇਰੈਕਸ਼ਨਸ ਵੀ ਇਹ ਹੈ ਕਿ ਆਪਾਂ ਸਾਫ਼ ਸੁਥਰਾ ਚੰਗਾ ਪ੍ਰਸ਼ਾਸਨ ਜਿਹੜਾ ਪਬਲਿਕ ਦੇ ਵੱਲ ਜਾ ਕੇ ਉਹਨਾਂ ਦੇ ਮਸਲੇ ਹੱਲ ਕਰੇ, ਉਹ ਦੇਵੇ।
ਕਈ ਮੁਲਾਜ਼ਮ ਵੀ ਚਿੰਤਿਤ ਨੇ ਸਰ ਇਸ ਗੱਲ ਨੂੰ ਲੈ ਕੇ ਕਿ ਸਖਤ ਬਹੁਤ ਨੇ ਕਹਿੰਦੇ ਸਰ।
ਦੇਖੋ, ਸਖਤੀ ਮੈਂ ਪਹਿਲਾਂ ਵੀ, ਮੁਲਾਜ਼ਮ ਜਿਹੜੇ ਹੈਗੇ ਆ ਉਹ ਆਪਣੇ ਪਰਿਵਾਰ ਦਾ ਹਿੱਸਾ ਹੁੰਦੇ ਆ ਤੇ ਆਪਾਂ ਪਰਿਵਾਰ ਦੇ ਵਿੱਚ ਕੋਸ਼ਿਸ਼ ਇਹ ਕਰਦੇ ਹਾਂ ਕਿ ਹਰ ਇੱਕ ਵਿਅਕਤੀ ਜਿਹੜਾ ਹੈਗਾ ਉਹ ਸ- ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਚੱਲੇ। ਜੇ ਆਪਣਾ ਕੋਈ ਪੁੱਤ ਵੀ ਕਿਤੇ ਕੋਈ ਗਲਤੀ ਕਰ ਜਾਂਦਾ ਹੈ ਤਾਂ ਉਹਨੂੰ ਵੀ ਡਾਂਟਣਾ ਪੈਂਦਾ ਹੈ, ਤੇ ਕੋਸ਼ਿਸ਼ ਇਹੀ ਹੈ ਕਿ ਜਦ ਤੱਕ ਸਹੀ ਕੰਮ ਕਰਨਗੇ ਮੈਂ ਉਹਨਾਂ ਦੇ ਨਾਲ ਹੈਗਾ, ਜੇ ਕੋਈ ਗਲਤੀ ਕਰੇਗਾ ਤਾਂ ਉਹ ਫਿਰ ਉਹਦੀ ਜ਼ਿੰਮੇਵਾਰੀ ਜੀ। Thank you.